ਸ਼ੱਕੀ ਹਾਲਾਤਾਂ ਚ ਬਟਾਲਾ ਦੇ ਮਹਲਟਾਉ ਇਲਾਕੇ ਚ ਮਿਲੀ ਇੱਕ ਨੌਜਵਾਨ ਦੀ লাশ লাশ ਨੇੜੇ ਨਸ਼ੇ ਦੇ ਟੀਕੇ ਤੇ ਸਿਰੰਜਾ ਵੀ ਮਿਲਿਆ ਹਨ ਪਰਿਵਾਰ ਦਾ આરોਪ ਹੈ ਕਿ ਨੌਜਵਾਨ ਦਾ ਕੀਤਾ ਗਿਆ ਹੈ ਕਤਲ ਪੁਲਿਸ ਵੱਲੋਂ ਮ੍ਰਿਤਕ ਦੀ লাশ ਨੂੰ ਕਬਜ਼ੇ ਵਿੱਚ ਲੈ ਕੇ ਕੀਤੀ ਜਾ ਰਹੀ ਹੈ ਜਾਂਚ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਮਹਲਟਾਉ ਇਲਾਕੇ ਚ ਇੱਕ ਖਾਲੀ ਥਾਂ ਤੇ ਅੱਜ ਇੱਕ ਨੌਜਵਾਨ ਦੀ লাশ ਸ਼ੱਕੀ ਹਾਲਾਤਾਂ ਵਿੱਚ ਮਿਲਣ ਤੋਂ ਬਾਅਦ ਇਲਾਕੇ ਭਰ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਉੱਥੇ ਹੀ ਸਥਾਨਕ ਲੋਕਾਂ ਨੇ ਨੌਜਵਾਨ ਦੀ ਪਛਾਣ ਕੀਤੀ ਤਾਂ ਮੌਕੇ ਤੇ ਮ੍ਰਿਤਕ ਪਰਿਵਾਰ ਵੀ ਪਹੁੰਚ ਗਿਆ ਉੱਥੇ ਮ੍ਰਿਤਕ ਨੌਜਵਾਨ ਸੰਦੀਪ ਦੀ ਮਾਂ ਦਾ ਰੋ ਰੋ ਬੁਰਾ ਹਾਲ ਸੀ ਅਤੇ ਪਰਿਵਾਰ ਨੇ ਦੱਸਿਆ ਕਿ ਨੌਜਵਾਨ ਸੰਦੀਪ ਨਸ਼ੇ ਦਾ ਆਦੀ ਸੀ ਲੇਕਿਨ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਪੁੱਤ ਦਾ ਗਲਾ ਦਬਾ ਕੇ ਕਤਲ ਕੀਤਾ ਗਿਆ ਹੈ ਉੱਥੇ ਪੁਲਿਸ ਵੱਲੋਂ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਇਹ ਨਾ ਤੋਂ ਤੈਨੂੰ ਲੈ ਕੇ ਮਾਰਦੇ ਨੇ साढे <laughs> तारीख़ ਸਾਰੇ ਘੜੀਆ ਮੇਰਾ ਮੇਰਾ ਸੁਦੀ ਬਣ ਮੇਰਾ ਇੱਕ ਨੌ ਤੇ ਬਾਈ ਹੋ ਵੀ ਬਣ ਗਿਆ ਮੇਰੇ ਦੋ ਪੁੱਤ ਹੈ ਇਹ ਵੀ ਬਣ ਗਿਆ ਉਹ ਵੀ ਮਣ ਗਿਆ ਉਹ ਵੀ ਨੌ ਤੋਂ ਮੰਦਰੀ ਤੇ ਮੈਂ ਖਾਲੀ ਤੇ ਨੂੰ ਖਾਉਂਦੀ ਮੈਂ ਕੱਲੀ ਰਹੇ ਜੋ ਆ ਆ ਕਰਦਾ ਹੀ ਮਰਾ ਮੋਟਾ ਅੱਧਾ ਮਰ ਜਾ ਰੇ ਬਦਕੀ ਦਿੱਤਾ ਪਰਸੋ ਦਾ ਅਰਸੋ ਦੱਕੀ ਨੜੇ ਦੇਤਾ ਇੰਨੀ ਕੁੜੀ ਚ ਸੁਰਤੀ ਨਹੀਂ ਆਈ ਸੁਰਤੀ ਨਹੀਂ ਆਈ ਮੁੰਡੇ ਨੂੰ ਤੇ ਲਲੀਆਂ ਦੀ ਗਲੀ ਚ ਜਾਂਦਾ ਸੀ ਉਹਨਾਂ ਦੀ ਲਲਲੀ ਚ ਗਲੀ ਚ ਜਾਂਦਾ ਸੀ ਮੇਰਾ ਨਾ ਰਾਜਾ ਜੀ ਮੇਰੇ ਤਾਇ ਦਾ ਬੇਟਾ ਵਾ ਇਹ ਸੰਦੀਪ ਸਿੰਘ ਨਾ ਜੇ ਦਾ ਇਹ ਨਸ਼ਾ ਕਰਦਾ ਸੀ ਪਰ ਇਹ ਕਤਲਵਾ ਇਹ ਨਸ਼ੇ ਨਾਲ ਨਹੀਂ ওভারਡੋਜ਼ ਨਾਲ ਨਹੀਂ ਮਰਿਆ ਤੁਹਾਡੇ ਸਾਹਮਣੇ ਗਲੇ ਦੇ ਨਿਸ਼ਾਨ ਆ ਇਹਦੇ ਗਲਾ ਘੁੱਟ ਕੇ ਮਾਰਿਆ ਗਿਆ ਇਹਨੂੰ ਇਹ ਇਹ ਸਾਰਾ ਸਰਕਾਰਾਂ ਦਾ ਬੇੜਾ ਗਰ ਗਿਆ ਪੁਲਿਸ ਦਾ ਪੂਰਾ ਫੇਲਿਅਰ ਹੈ ਇੱਥੇ ਸ਼ਰੇ ਆਮ ਨਸ਼ਾ ਵੀ ਕਹਿੰਦੇ ਆ ਕੈਂਪ ਦੇ ਵਿੱਚ ਸਬਜ਼ੀ ਨਹੀਂ ਮਿਲਦੀ ਜਿੱਦਾਂ ਭਾਂਜੇ ਨਿਸ਼ਾਨ ਕੈਂਪ ਚੋਂ ਮਿਲੰਦੇ ਆਗਾ ਤੁਹਾਡਾ ਕੀ ਲੱਗਦਾ ਹੈ ਇਹ ਮੇਰੇ ਤਾਏ ਦਾ ਬੇਟਾ ਜੀ ਬ੍ਰਦਰ ਹੈ ਮੇਰਾ ਭਰਾ ਹੀ ਮੇਰਾ ਜੀ ਇਹ ਸਾਰਾ ਘਰ ਨਸ਼ੇ ਨੇ ਬਰਬਾਦ ਕੀਤਾ ਸਾਰਾ ਘਰ ਇੱਥੇ ਆ ਕੇ ਦੇਖਿਆ ਇਹ ਪਿਆ ਸੀਗਾ ਆ ਕੇ ਅਸੀਂ ਦੇਖਿਆ ਤੇ ਗਲੇ ਤੇ ਨਿਸ਼ਾਨ ਹੈ ਗਲਾ ਘੁੱਟ ਕੇ ਮਾਰਿਆ ਗਿਆ ਇਹਨੂੰ ਮਾਰਿਆ ਗਿਆ ਇਹ ਕੱਲ ਰਾਤ ਦਾ ਨਿਕਲਿਆ ਕਰੋ ਸੰਦੀਪ ਸਿੰਘ ਨਾਮ ਇਹਦਾ ਇਹ family ਜਿੱਕੇਲੇ ਮਾਪੋਤੀ ਆ ਤਾਇਆ ਦੋ ਭਰਾ ਅੱਗੇ ਮਰ ਗਏ ਆ ਤਾਇਆ ਜੀ ਵੀ ਇਹਨਾਂ ਦੀ ਦੁੱਖੋ ਪੂਰਾ ਹੋ ਗਿਆ ਵਾ ਇਹ ਸਾਰਾ ਘਰ ਨਸ਼ੇ ਨੇ ਤਬਾਹ ਕੀਤਾ ਇਹ ਸਰਕਾਰਾਂ ਦੀ ਗਲਤੀ ਆ ਇਹ ਨਸ਼ੇ ਨਾਲ ਮਰੇ ਲੱਗਦਾ ਕਿ ਵੇਖੋ ਜੀ ਤੁਹਾਡੇ ਸਾਹਮਣੇ ਆ ਤੁਸੀਂ ਨਹੀਂ ਨਹੀਂ ਤੁਸੀਂ ਗਲੇ ਦੇ ਨਿਸ਼ਾਨਾਂ ਤੁਸੀਂ ਲਾਓ ਫੁਟੇਜ ਲਓ ਇਹਦੀ ਜੋ ਵੀ ਹੈਗਾ ਸਾਨੂੰ ਇਨਸਾਫ ਦੋ ਜੋ ਵੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਕਿੰਨੇ ਮਾਰਿਆ ਕਿੰਨੇ ਨਹੀਂ ਮਾਰਿਆ ਉਹਨਾਂ ਦਾ ਕੋਈ ਸਰਕਾਰ ਨਹੀਂ ਅੱਜ ਹੀ ਸੇ ਆਪਣਾ ਇੱਕ ਡੱਟ ਕੋੜੀ ਮਿਲੀ ਹੈ ਜਿਹਨੂੰ ਚੈੱਕ ਕੀਤਾ ਗਿਆ ਤੇ ਇਹਨੂੰ ਹੁਣ ਅਸੀਂ ਡਾਕਟਰ ਕੋਲੋਂ ਇਹ ਪੋਸਟਮਾਰਟਮ ਕਰਵਾਵਾਂਗੇ ਜੋ ਸਾਹਮਣੇ ਆਊਗਾ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ ਨਾਮ ਅਸੀਂ ਇਹ ਪਤਾ ਕਰ ਗਏ ਠੀਕ ਹੈ ਨਸ਼ੇ ਦਾ ਅਸਮਾਨ ਪਿਆ ਸੰਜਾ ਹੋ ਗਿਆ ਉਹ ਤਾਂ ਕਹਿਣਾ ਮਕਤਲਾ ਪਰ ਨਸ਼ੇ ਦਾ ਉਹ ਜੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਜੋ ਸਾਹਮਣੇ ਆਊਗਾ ਪੋਸਟਮਾਰਟਮ ਦੇ ਅਕੋਰਡਿੰਗਲੀ ਜੋ ਆਊਗਾ ਸਾਹਮਣੇ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ ਪਰਵਾਰ ਨੇ ਬਿਆਨ ਦਿੱਤਾ ਹੈ ਪਰਵਾਰ ਨੇ ਬੱਸ ਕਰਵਾ ਦਿੱਤੀ